ਵਿੱਚ ਦੁਆਬੇ ਪਿੰਡ ਮਜ਼ਾਰਾ, ਜਿੱਥੇ ਝੁਕਦਾ ਹੈ ਜੱਗ ਸਾਰਾ।
ਵਿੱਚ ਦੁਆਬੇ ਪਿੰਡ ਮਜ਼ਾਰਾ, ਜਿੱਥੇ ਝੁਕਦਾ ਹੈ ਜੱਗ ਸਾਰਾ।
ਰਾਜੇ ਦੇ ਦਰ ਲੱਗਣ ਰੌਣਕਾਂ, ਰਾਜੇ ਦੇ ਦਰ ਲੱਗਣ ਰੌਣਕਾਂ, ਲੱਗਦੀਆਂ ਅੰਮ੍ਰਿਤ ਵੇਲੇ ਦਰ ਰਾਜਾ ਸਾਹਿਬ ਦੇ, ਸਾਹਿਬ ਦੇ ਲੱਗੇ ਰਹਿੰਦੇ ਮੇਲੇ ਦਰ ਰਾਜਾ ਸਾਹਿਬ ਦੇ, ਸਾਹਿਬ ਦੇ ਲੱਗੇ ਰਹਿੰਦੇ ਮੇਲੇ ਦਰ ਰਾਜਾ ਸਾਹਿਬ ਦੇ।
ਸੋ ਇਹ ਸਾਡਾ ਟਰੈਕ ਧੰਨ ਧੰਨ ਹਜ਼ੂਰ ਨਾਵ ਕਬਰ ਰਾਜਾ ਸਾਹਿਬ ਮਹਾਰਾਜ ਜੀ, ਸੋ ਜਿਨ੍ਹਾਂ ਦੀ ਬਰਸੀ ਨੂੰ ਸਮਰਪਿਤ ਇਹ ਟਰੈਕ ਰਾਜਾ ਸਾਹਿਬ ਜੀ ਦਾ ਮੇਲਾ, ਸੋ ਜੋ ਕਿ YouTube ਤੇ ਰਿਲੀਜ਼ ਹੋ ਚੁੱਕਾ ਹੈ। ਸੋ ਜਿਸ ਨੂੰ ਲਿਖਿਆ ਹੈ ਮੁਕੇਸ਼ ਕਟਾਰੀਆਂ ਵਾਲੇ ਜੀ ਦੀ ਕਲਮ ਤੋਂ ਔਰ ਸਾਡੇ ਡੈਡੀ ਰਣਵੀਰ ਬੈਰਾਜ ਜੀ ਦੀ ਕਲਮ ਤੋਂ। ਸੋ YouTube ਤੇ ਰਿਲੀਜ਼ ਹੋ ਚੁੱਕਾ ਹੈ। ਸਾਡੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਟਰੈਕ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਸਾਡੇ ਵਿਚਕਾਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭਾਜੀ jan punjabi news ਤੋਂ
ਔਰ ਖਵਾਸਪੁਰ ਟੀਵੀ news ਤੋਂ,
ਸੋ ਸਾਡੇ ਵਿਚਕਾਰ ਸਾਡੀ interview ਲੈਣ ਲਈ ਸਾਡੇ ਘਰ ਪਹੁੰਚੇ। ਸੋ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਤੁਸੀਂ jan punjabi news ਨੂੰ
ਔਰ ਖਵਾਸਪੁਰ ਟੀਵੀ news
ਇਹਨਾਂ ਦੇ channel ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਔਰ channel ਨੂੰ ਸਬਸਕ੍ਰਾਈਬ ਵੀ ਕਰੋ ਔਰ ਇੰਸਟਾਗ੍ਰਾਮ ਤੇ ਫੋਲੋ ਵੀ ਕਰੋ। ਜੈ ਗੁਰੂਦੇਵ।
ਧੰਨ ਗੁਰਦੇਵ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.